ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੀਰਾਂ ਭੈਣਾਂ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਚੈਨਲ ਨਾਲ ਜੁੜੇ ਆ। ਪਲੀਜ਼ ਵੱਧ ਤੋਂ ਵੱਧ ਮੇਰੀ ਸਪੋਰਟ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਕਿਉਂਕਿ ਇਹ ਚੈਨਲ ਤੁਹਾਡੇ ਸਿਰ 'ਤੇ ਹੀ ਚੱਲਣਾ ਗਾ, ਮੇਰੇ ਵੀਰਾਂ ਭੈਣਾਂ ਦੇ। ਤੇ ਅੱਜ ਆਪਾਂ ਇਸ ਲਾਈਨ 'ਚ ਆਉਣ 'ਤੇ ਮੈਨੂੰ ਲੋਕਾਂ ਦੇ ਸਵਾਲ ਆ ਵੀ ਇਸ ਲਾਈਨ 'ਚ ਮੈਂ ਕਿਉਂ ਆਈ ਆ, ਇਹਦੇ ਬਾਰੇ ਤੇ ਆਪਣੀ ਜ਼ਿੰਦਗੀ ਦਾ ਸੱਚ ਤੁਹਾਡੇ ਸਾਹਮਣੇ ਲੈ ਕੇ ਆਉਣਾ ਆ। ਤੇ ਇਹਦੇ ਆਪਾਂ ਨੂੰ ਦੋ ਪਾਰਟ ਬਣਾਉਣੇ ਪੈਣਗੇ, ਇੱਕ ਪਾਰਟ 'ਚ ਤਾਂ ਵੀਡੀਓ ਕਾਫੀ ਲੰਬੀ ਹੋ ਜੂਗੀ, ਸਾਰੇ ਬੋਰ ਹੋ ਜਾਂਦੇ ਆ, ਕਾਫੀ ਲੰਬੀ ਵੀਡੀਓ ਦੇਖਦੇ ਨਹੀਂ, ਇਸ ਕਰਕੇ ਆਪਾਂ ਦੋ ਪਾਰਟ ਬਣਾਵਾਂਗੇ, ਫਸਟ, ਸੈਕੰਡ। ਤੇ ਪਲੀਜ਼ ਫੇਰ ਰਿਕੁਐਸਟ ਕਰਦੇ ਆ ਵੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਜੇ ਕਿਸੇ ਨੇ ਵੀ ਵੀਡੀਓ ਬਣਵਾਉਣੀ ਆ ਤਾਂ ਆਪਾਂ ਤੇਲ ਖਰਚੇ ਤੇ ਵੀਡੀਓ ਬਣਾਉਣੇ ਆ। ਵੀਡੀਓ ਬਣਾਉਣ ਲਈ ਸਾਡਾ ਫੋਨ ਨੰਬਰ ਹੈ 9781274045। ਕਿਸੇ ਵੀ ਚੀਜ਼ ਖਰੀਦ ਵੇਚ ਵਾਲੇ ਦੀ ਆਪਾਂ ਵੀਡੀਓ ਪਾ ਦਿੰਦੇ ਆ, ਕੋਈ ਵੀ ਚੀਜ਼ ਆ, ਜ਼ਰੂਰੀ ਨਹੀਂ ਵੀ ਪਸ਼ੂਆਂ ਦੀ ਵੀਡੀਓ ਪਾਉਣੀ ਆ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਅਸੀਂ ਕਈ ਵਾਰੀ ਮੰਡੀਆਂ 'ਤੇ ਜਾਂਦੇ ਹੈਗੇ, ਅੱਜ ਤੁਹਾਨੂੰ ਮੈਂ ਆਪਣੇ ਦਿਲ ਦੀ ਗੱਲ ਤੁਹਾਡੇ ਸਾਹਮਣੇ ਲੈ ਕੇ ਆਉਂਦੀ ਹਾਂ। ਤੇ ਜਦੋਂ ਅਸੀਂ ਮੰਡੀਆਂ 'ਚ ਜਾਂਦੇ ਹਾਂ ਵੀਡੀਓ ਬਣਾਉਣ, ਜਿਵੇਂ 1 ਤਰੀਕ 'ਤੇ ਰਾਮਪੁਰੇ 'ਤੇ ਜਾਂਦੇ ਹਾਂ ਅਸੀਂ ਖਾਸ ਕਰਕੇ, ਹੋਰ ਮੰਡੀਆਂ 'ਤੇ ਤਾਂ ਮੈਂ ਬਹੁਤ ਘੱਟ ਜਾਂਦੀ ਹਾਂ। ਤੇ ਉੱਥੇ ਜਦੋਂ ਜਾਂਦੇ ਹਾਂ, ਲੋਕ ਸਵਾਲ ਕਰਦੇ ਆ ਇੱਕ ਦੂਜੇ ਨੂੰ ਵੀ ਇਹ ਕੁੜੀ ਪਸ਼ੂਆਂ ਦੀ ਵੀਡੀਓ ਬਣਾਉਣ ਕਿਉਂ ਲੱਗੀ, ਕੀ ਕਾਰਨ ਹੈ ਵੀ ਇਹਦੇ ਘਰਦਿਆਂ ਨੇ ਇਹਨੂੰ ਬੰਦਿਆਂ 'ਚ ਇੱਥੇ ਬਾਹਰ ਕੱਢਿਆ, ਫਲਾਨਾ ਕਰਿਆ, 100 ਤਰ੍ਹਾਂ ਦੇ ਸਵਾਲ ਕਰਦੇ ਆ ਲੋਕ। ਜਦੋਂ ਸਵਾਲ ਕਰਦੇ ਆ ਹਨਾ, ਆਪ ਨੂੰ ਗੁੱਸਾ ਵੀ ਆਉਂਦਾ ਗਾ ਤੇ ਵੀ ਸਾਡੀ ਤਾਂ ਮਜਬੂਰੀ ਹੈਗੀ ਚੱਲ ਇਹ ਕੰਮ ਕਰਨ ਦੀ। ਕੁਛ ਮੇਰੀ ਮਜਬੂਰੀ ਵੀ ਆ, ਕੁਛ ਮੇਰਾ ਸ਼ੌਂਕ ਵੀ ਆ। ਤੇ ਵੀ ਪਸ਼ੂਆਂ ਦਾ ਮੈਨੂੰ ਸ਼ੁਰੂ ਤੋਂ ਸ਼ੌਂਕ ਹੈਗਾ, ਤੇ ਕਿਉਂਕਿ ਘਰੇ ਮੇਰੇ ਡੈਡੀ ਵਪਾਰ ਕਰਦੇ ਸੀਗੇ, ਮੈਂ ਉਹਨਾਂ ਦੇ ਨਾਲ ਨਾਲ ਮੈਂ ਵੀ, ਮੈਨੂੰ ਸ਼ੌਂਕ ਆ ਗਿਆ ਤੇ ਡੈਡੀ ਦੇ ਨਾਲ ਜਾਂਦੀ ਕਰਕੇ ਵੀ ਮੈਨੂੰ ਵੀ, ਤੇ ਮੈਂ 6-7 ਸਾਲ ਹੋ ਗਏ ਮੈਨੂੰ ਵਪਾਰ ਕਰਦੀ ਨੂੰ ਵੀ। ਜ਼ਰੂਰੀ ਨਹੀਂ ਵੀ ਮੈਂ ਵੀਡੀਓ ਬਣਾਉਣੀ ਜਾਂਦੀ ਹਾਂ, ਮੈਂ ਪਹਿਲਾਂ ਵਪਾਰ ਵੀ ਕੀਤਾ, ਕਿਉਂਕਿ ਨੇੜੇ ਦੇ ਵਪਾਰੀ ਤਾਂ ਸਾਰੇ ਮੈਨੂੰ ਜਾਣਦੇ ਆ ਵੀ ਇਹਨੇ ਪਹਿਲਾਂ ਵਪਾਰ ਕੀਤਾ, ਤਾਂ ਕਰਕੇ ਇਸ ਕੰਮ 'ਚ ਇਹ ਵੀਡੀਓ ਬਣਾਉਣ ਲੱਗ ਗਈ। ਤੇ ਮੈਂ ਜਦੋਂ ਚੈਨਲ ਚਲਾਇਆ, ਮੈਨੂੰ ਮੇਨ ਮੁੱਦਾ ਇਹੀ ਲੱਗਿਆ ਵੀ ਮੈਂ ਪਸ਼ੂਆਂ ਦੀ ਵੀਡੀਓ ਬਣਾ ਸਕਦੀ ਹਾਂ, ਕਿਉਂਕਿ ਮੈਨੂੰ ਪਸ਼ੂਆਂ ਨਾਲ ਹੀ ਜ਼ਿਆਦਾ ਦਿਲੋਂ ਉਹ ਹੈਗਾ ਵੀ ਮੈਂ ਪਸ਼ੂਆਂ ਦੀ ਵੀਡੀਓ ਬਣਾਉਂਗੀ, ਕਿਉਂਕਿ ਸਾਰੇ ਵਪਾਰੀ ਵੀ ਜਾਣਦੇ ਆ, ਮੈਂ ਤਾਂ ਉੱਥੋਂ ਵੀ ਵੀਡੀਓ ਪਾ ਦਿੰਦੀ ਹਾਂ ਉਹਨਾਂ ਦੀ ਵੀ, ਤੇ ਆਪਦੇ ਘਰੇ ਪਸ਼ੂ ਆਉਂਦਾ ਅਸੀਂ ਆਪਦੇ ਘਰੋਂ ਵੀ ਵੀਡੀਓ ਪਾ ਦਿੰਦੇ ਹਾਂ। ਤੇ ਇਸ ਕਰਕੇ ਵੀ ਮੈਨੂੰ ਇਹੀ ਆਪਸ਼ਨ ਵਧੀਆ ਲੱਗੀ, ਮੈਂ ਇਹੀ ਚੁਣਿਆ। ਤੇ ਵੈਸੇ ਮੇਰਾ ਕੰਮ ਬੁਟੀਕ ਦਾ ਵੀ ਸੀਗਾ, ਮੈਂ ਉਹ ਕੰਮ ਦੇ ਵਿੱਚ ਉੱਥੇ ਵੀ ਚੈਨਲ ਚਲਾ ਸਕਦੀ ਹਾਂ ਬੁਟੀਕ ਦੇ ਕੰਮ ਲਈ, ਪਰ ਨਹੀਂ, ਮੈਨੂੰ ਪਸ਼ੂਆਂ ਦਾ ਹੀ ਕੰਮ ਵਧੀਆ ਲੱਗਿਆ।
ਤੇ ਹੁਣ ਲੋਕ ਕਹਿੰਦੇ ਆ ਇਹਨੂੰ ਕੁੜੀ ਨੂੰ ਬਾਹਰ ਕੱਢਤਾ, ਇਹਨੂੰ ਐਂ ਕਰਤਾ, ਫਲਾਨਾ ਕਰਤਾ। ਸਾਡੇ ਘਰੇ ਕੁੜੀ ਤੇ ਮੁੰਡੇ 'ਚ ਫਰਕ ਨਹੀਂ ਹੈਗਾ, ਮੇਰੇ ਡੈਡੀ ਨੇ ਕਦੇ ਨਹੀਂ ਸਾਡੇ 'ਚ ਫਰਕ ਕਰਿਆ। ਤੇ ਮੇਨ ਮਕਸਦ ਮੇਰਾ ਬਾਹਰ ਜਾਣ ਦਾ, ਕੰਮ ਕਰਨ ਦਾ ਇਹੀ ਹੈ, ਮੇਰੇ ਡੈਡੀ ਨੇ ਸਾਨੂੰ ਰੋਕਿਆ ਨਹੀਂ, ਕਿਉਂਕਿ ਮੇਰੇ ਡੈਡੀ ਦੇ ਬੇਟਾ ਹੈ ਨਹੀਂ, ਅਸੀਂ ਦੋ ਬੇਟੀਆਂ ਹੀ ਆ। ਇਸ ਕਰਕੇ ਸਾਡੇ ਭਰਾ ਨਾ ਹੋਣ ਕਰਕੇ, ਮੈਂ ਵੱਡੀ ਹੋਣ ਕਰਕੇ ਸਾਰੀ ਕਬੀਲਦਾਰੀ ਦੇ ਮੂਹਰੇ ਮੈਂ ਹੀ ਆ। ਹਰੇਕ ਕੰਮ 'ਚ ਮੈਂ ਹੀ ਜਾਣਾ, ਕੋਰਟ ਕਚਹਿਰੀ ਕਿਤੇ ਵੀ ਜਾਂਦੀ ਆ ਮੈਂ ਹੀ ਜਾਂਦੀ ਆ। ਤੇ ਤਾਂ ਕਰਕੇ ਸਾਨੂੰ ਤਾਂ ਐਂ ਲੱਗਦਾ ਨਹੀਂ ਹੈਗਾ ਵੀ ਮੈਂ ਮੁੰਡਿਆਂ ਦੇ ਵਿੱਚ ਕੁੜੀ ਜਾਂਦੀ ਆ। ਬਾਹਰ ਅੰਦਰ ਨਹੀਂ ਜਾਂਦੇ ਉਹ ਵਿਚਾਰੇ, ਥੋੜ੍ਹਾ ਬਿਮਾਰ ਰਹਿੰਦੇ ਕਰਕੇ ਵੀ ਉਹ ਬਾਹਰ ਅੰਦਰ ਜਾਣੋਂ ਹਟ ਗਏ ਸੀ। ਉਹ ਘਰੇ ਘਰੇ ਕੰਮ ਕਰਾ ਦਿੰਦੇ ਆ। ਸਾਡਾ ਪਸ਼ੂਆਂ ਦਾ ਕੰਮ ਆ। ਅਸੀਂ ਇਕੱਲੇ ਇਹ ਨਹੀਂ ਹੈਗਾ ਵੀ ਮੈਂ ਇਕੱਲੀ ਵੀਡੀਓ ਬਣਾਉਣੀ ਮੁੰਡਿਆਂ 'ਚ ਵਗ ਜਾਂਦੀ ਹਾਂ, ਜਾਂ ਮੈਂ ਸਾਰੇ ਕੰਮ ਹੀ ਕਰਕੇ ਆਉਂਦੀ ਹਾਂ ਬੰਦਿਆਂ ਵਾਲੇ ਕੰਮ। ਸਾਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਮੈਂ ਬੰਦਿਆਂ ਵਾਲੇ ਕੰਮ ਕਰਕੇ ਆਉਂਦੀ ਹਾਂ ਜਾਂ, ਤੇ ਇਸ ਕਰਕੇ ਮੈਨੂੰ ਬੰਦਿਆਂ ਵਾਲੇ ਕੰਮਾਂ 'ਚ ਵੀ ਜਾਣਾ ਪੈਂਦਾ, ਬੁੜੀਆਂ ਵਾਲੇ 'ਚ ਵੀ ਜਾਣਾ ਪੈਂਦਾ, ਸਾਰੇ ਕਿਤੇ ਜਾਣਾ ਪੈਂਦਾ ਗਾ। ਤੇ ਅੱਜ ਮੈਂ ਕਈ ਲੋਕਾਂ ਦੇ ਦਿਲਾਂ ਦੇ ਉਹ ਵਹਿਮ ਦੂਰ ਕੀਤੇ ਆ ਵੀ ਮੈਂ ਕੋਈ ਐਂ ਨਹੀਂ ਹੈਗੀ ਵੀ ਮੈਂ ਗਲਤ ਹੋਣ ਕਰਕੇ ਮੈਂ ਮੁੰਡਿਆਂ 'ਚ ਵੀਡੀਓ ਬਣਾਉਣ ਜਾਂਦੀ ਹਾਂ। ਤੇ ਇਹ ਮੇਰਾ ਸ਼ੌਂਕ ਵੀ ਆ ਤੇ ਮੇਰੀ ਮਜਬੂਰੀ ਵੀ ਆ। ਸਾਡੇ ਘਰੇ ਹੋਰ ਕੋਈ ਨਹੀਂ ਹੈਗਾ ਜਿਹੜਾ ਕੋਈ ਕੰਮ ਕਰਨ ਵਾਲਾ ਵਾ, ਇਸ ਕਰਕੇ ਮੈਂ ਹੀ ਉਹ ਆਂਗੀ ਤੇ ਮੈਨੂੰ ਸਾਰੇ ਪਾਸੇ ਜਾਣਾ ਪੈਂਦਾ। ਤੇ ਅਸੀਂ ਵੀਡੀਓ ਬਣਾਉਣ ਤਾਂ ਛੱਡੋ, ਅਸੀਂ ਦੁੱਧ ਪਾਉਣ ਵੀ ਮੈਂ ਖੁਦ ਹੀ ਜਾਂਦੀ ਰਾਮਪੁਰੇ, ਆਪ ਹੀ ਦੁੱਧ ਪਾ ਕੇ ਆਉਂਦੇ ਹਾਂ, ਅਸੀਂ ਪਸ਼ੂ ਰੱਖੇ ਹੋਏ ਹੈਗੇ। ਤੇ ਪਹਿਲਾਂ ਵਪਾਰ ਵੀ ਕੀਤਾ ਗਾ, ਪਸ਼ੂ ਲਿਆ ਕੇ ਵੀ ਵੇਚਦੇ ਰਹੇ ਹਾਂ। ਤੇ ਹੁਣ ਥੋੜ੍ਹੇ ਟਾਈਮ ਦਾ ਵੀ ਵਪਾਰ ਦਾ ਕੰਮ ਘੱਟ ਕਰਦੇ ਹਾਂ। ਤੇ ਕੁਛ ਅਗਲੀ ਜ਼ਿੰਦਗੀ ਦੀ ਹੋਰ ਕਹਾਣੀ ਤੁਹਾਨੂੰ ਅਗਲੇ ਵੀਡੀਓ 'ਚ ਦੱਸਾਂਗੇ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਪੂਰੀ।